ਕਿਸਾਨ ਭਰਾਵਾਂ ਦਾ ਸਵਾਗਤ ਕਰਦੇ ਹਾਂ। ਸੂਣ ਤੋਂ ਬਾਅਦ ਪਸ਼ੂਆਂ ਨੂੰ ਇੱਕ ਕਾੜ੍ਹਾ ਦੇਣਾ ਬਹੁਤ ਜ਼ਰੂਰੀ ਹੈ, ਜਿਹੜਾ ਕਿ ਮੈਂ ਤੁਹਾਨੂੰ ਲਿਖਾਉਣ ਲੱਗਿਆ। ਜੇਕਰ ਤੁਸੀਂ ਸੂਣ ਤੋਂ ਪਹਿਲਾਂ ਟਰਾਂਜੀਸ਼ਨ ਫੀਡ ਪਾਈ ਹੈ, ਜਿਵੇਂ ਮੂੰਹ ਟਰਾਂਜੀਸ਼ਨ ਆਉਂਦੀ ਹੈ, ਤਾਂ ਪਸ਼ੂਆਂ ਦੀ ਜੇਰ ਉਹਦੇ ਨਾਲ ਆਸਾਨੀ ਨਾਲ ਪੈ ਜਾਂਦੀ ਹੈ। ਪਰ ਜੇਕਰ ਤੁਸੀਂ ਸੂਣ ਤੋਂ ਪਹਿਲਾਂ ਫੀਡ ਨਹੀਂ ਪਾ ਸਕੇ ਜਾਂ ਫੀਡ ਪਾਈ ਵੀ ਹੈ ਤਾਂ ਵੀ, ਇੱਕ ਕਾੜ੍ਹਾ ਤੁਹਾਨੂੰ ਲਿਖਾਉਣ ਲੱਗਿਆ ਜੋ ਕਿ ਅੱਸੀ ਪਰਸੈਂਟ ਬਿਮਾਰੀਆਂ ਤੋਂ ਪਸ਼ੂਆਂ ਨੂੰ ਬਚਾਉਂਦਾ ਹੈ। ਤਾਜ਼ੇ ਸੂਏ ਪਸ਼ੂ ਨੂੰ ਸੂਣ ਤੋਂ ਤਿੰਨ ਚਾਰ ਘੰਟੇ ਬਾਅਦ ਤੁਸੀਂ ਇਹ ਕਾੜ੍ਹਾ ਦੇ ਦੇਣਾ। ਇਹਦੇ ਵਿੱਚ ਦਸ ਆਈਟਮਾਂ ਨੇ। ਜੇ ਤਾਂ ਤੁਹਾਡੇ ਪਸ਼ੂ ਦਾ ਵਜਨ ਦਰਮਿਆਨਾ ਚਾਰ ਸਾਢੇ ਚਾਰ ਕੁਆਂਟਲ ਹੈ, ਤਾਂ ਇਹ ਤੁਸੀਂ ਦਸੇ ਆਈਟਮਾਂ ਦਸ ਦਸ ਗ੍ਰਾਮ ਲੈ ਲੈਣੀਆਂ ਨੇ। ਜੇਕਰ ਤੁਹਾਡਾ ਪਸ਼ੂ ਹੈਵੀ ਹੈ, ਜਿਵੇਂ ਮੱਝਾਂ ਨੇ ਛੇ ਸਾਢੇ ਛੇ ਕੁਆਂਟਲ ਦੀ ਹੈ ਜਾਂ ਗਾਵਾਂ ਨੇ ਹੈਵੀ ਨੇ, ਤਾਂ ਤੁਸੀਂ ਇਹ ਵੀਹ ਵੀਹ ਗ੍ਰਾਮ ਦਸੇ ਚੀਜ਼ਾਂ ਪਾ ਸਕਦੇ ਹੋ। ਸਭ ਤੋਂ ਪਹਿਲਾਂ ਪਾਣੀ ਨੂੰ ਉਬਲਵਾਂ ਰੱਖ ਦਿਓ ਤਿੰਨ ਲੀਟਰ ਨੂੰ। ਉਸ ਤੋਂ ਬਾਅਦ ਤੁਸੀਂ ਇੱਕ ਸੌਂਫ, ਅਜਵੈਣ, ਮੇਥੇ, ਸੋਏ, ਕੜੂ, ਕਾਲੀ ਜੀਰੀ, ਭੂਰੀ ਜੀਰੀ, ਵੱਡੀ ਇਲਾਇਚੀ, ਸੁੰਢ ਤੇ ਭੂਰੀਆਂ ਮਿਰਚਾਂ, ਇਹ ਦਸੋਂ ਆਈਟਮਾਂ ਤੁਸੀਂ ਲੈ ਕੇ ਕੁੱਟ ਲਓ ਮਾਮਜਿਸਤੇ ਦੇ ਵਿੱਚ ਜਾਂ ਮਿਕਸੀ ਦੇ ਵਿੱਚ ਗ੍ਰਾਈਂਡ ਕਰ ਲਓ। ਇਸ ਤੋਂ ਬਾਅਦ ਇਹਨੂੰ ਉਬਲਦੇ ਪਾਣੀ 'ਚ ਪਾ ਦਿਓ। ਪਾਣੀ ਨੂੰ ਉਬਲਦਾ ਰਹਿਣ ਦਿਓ ਜਦ ਤੱਕ ਉਹ ਅੱਧਾ ਉੱਡ ਨਹੀਂ ਜਾਂਦਾ। ਜਦੋਂ ਡੇਢ ਲੀਟਰ ਪਾਣੀ ਰਹਿ ਗਿਆ ਤਾਂ ਉਹਨੂੰ ਥੱਲੇ ਉਤਾਰੋ ਤੇ ਉਹਦੇ ਵਿੱਚ ਇੱਕ ਪੇਸੀ ਦਰਮਿਆਨੀ ਗੁੜ ਦੀ ਪਾ ਦਿਓ। ਠੰਡਾ ਹੋਣ ਤੇ ਪਸ਼ੂ ਨੂੰ ਪਿਆ ਦਿਓ। ਇਹ ਕਾੜ੍ਹਾ ਪਿਆਉਣ ਤੋਂ ਚਾਰ ਘੰਟਿਆਂ ਦੇ ਵਿੱਚ ਵਿੱਚ ਪਸ਼ੂ ਦੀ ਜੇਰ ਪੈ ਜਾਣੀ ਹੈ। ਜੇਕਰ ਤੁਸੀਂ ਸੂਣ ਤੋਂ ਪਹਿਲਾਂ ਬਿਲਕੁਲ ਹੀ ਸੇਵਾ ਨਹੀਂ ਕਰ ਪਾਏ, ਕਿਸੇ ਕਾਰਨ ਨਹੀਂ ਜੇਰ ਪੈਂਦੀ, ਤਾਂ ਇੱਕ ਕਾੜ੍ਹਾ ਹੋਰ ਦੇ ਦਿਓ, ਤਾਂ ਗਰੰਟੀ ਨਾਲ ਸੂਣ ਦੇ ਬਾਰਾਂ ਘੰਟਿਆਂ ਦੇ ਵਿੱਚ ਪਸ਼ੂ ਦੀ ਜੇਰ ਪੈ ਜਾਣੀ ਹੈ ਤੇ ਅੱਗੇ ਆਉਣ ਵਾਲੀਆਂ ਬਿਮਾਰੀਆਂ ਤੋਂ ਵੀ ਇਹ ਕਾੜ੍ਹਾ ਬਚਾ ਰੱਖਦਾ ਤੇ ਪਸ਼ੂ ਨੂੰ ਪੂਰੇ ਦੁੱਧ ਤੇ ਵੀ ਲੈ ਕੇ ਜਾਂਦਾ। ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰਿਓ ਡੇਅਰੀ ਫਾਰਮਰ ਗਰੁੱਪਾਂ ਦੇ ਵਿੱਚ, ਤਾਂ ਕਿ ਹੋਰ ਲੋਕ ਵੀ ਇਸ ਚੀਜ਼ ਦਾ ਲਾਹਾ ਲੈ ਸਕਣ। ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਧੰਨਵਾਦ।